ਨਿਊਜ਼ ਚੱਲ ਰਹੀਆਂ ਵੀ ਇੰਨੀਆਂ ਸੱਟਾਂ ਵੱਜੀਆਂ ਸੀ, ਉਹਨਾਂ ਦਾ ਕੋਈ ਆਧਾਰ ਨਹੀਂ। ਹੱਲੇ ਤੱਕ ਜਿਹੜੀ ਮੈਡੀਕਲ ਰਿਪੋਰਟ ਹੈ, ਉਹ ਇੱਕ ਖੂਫੀਆ ਰਿਪੋਰਟ ਹੁੰਦੀ ਹੈ।
ਹੂੰ
ਉਹਨੂੰ ਨਾ ਤਾਂ ਕਿਸੇ ਮੀਡੀਆ ਦੇ ਬੰਦੇ ਨੇ ਪੜ੍ਹਿਆ, ਨਾ ਉਹ ਕਿਸੇ ਕੋਲ ਹੈਗੀ ਹੈ, ਇੱਥੋਂ ਤੱਕ ਕਿਸੇ ਵਕੀਲ ਸਾਹਿਬ ਕੋਲੇ, ਕਿਸੇ ਕੋਲ ਨਹੀਂ ਗੀ, ਉਹ ਕੌਨਫੀਡੈਂਸ਼ੀਅਲ ਹੈ।
ਹੂੰ
ਜਿੰਨਾ ਚਿਰ ਤਾਈਂ ਤਫਤੀਸ਼ ਚੱਲ ਰਹੀ ਹੈ, ਓਨਾ ਚਿਰ ਤਾਈਂ ਉਹ ਕਿਸੇ ਨੂੰ ਨਾ ਮਿਲ ਸਕਦੀ ਹੈ। ਸੋ ਮੈਂ ਖੰਡਨ ਕਰਦਾ ਸਵੇਰ ਦੀਆਂ ਜਿੰਨੀਆਂ ਵੀ ਖਬਰਾਂ ਚੱਲ ਰਹੀਆਂ।
ਇਸ ਤੋਂ ਬਾਅਦ ਕਿਸ ਤਰੀਕੇ ਦੇ ਖੁਲਾਸੇ ਹੋਏ ਨੇ ਤਫਤੀਸ਼ ਦੇ ਵਿੱਚ, ਕੋਈ ਹੋਰ ਵੱਡਾ ਅਪਡੇਟ ਸਾਹਮਣੇ ਆਇਆ?
ਉਹਦੇ ਵਿੱਚੋਂ ਇੱਕ ਮੁਲਜ਼ਮ ਡੱਬਵਾਲੀ ਦਾ ਰਹਿਣ ਵਾਲਾ ਹੈ, ਜਿਹਦੇ ਜਿਹਦੇ ਸਬੰਧ ਨਸ਼ਾ ਤਸਕਰਾਂ ਨਾਲ ਲੱਗ ਰਹੇ ਨੇ। ਜੋ ਅੱਜ ਸਵੇਰ ਦੀਆਂ ਰਿਪੋਰਟਾਂ ਚੱਲ ਰਹੀਆਂ, ਉਹਨਾਂ ਦਾ ਕੋਈ ਆਧਾਰ ਨਹੀਂ।
ਹੂੰ
ਹੱਲੇ ਤੱਕ ਜਿਹੜੀ ਮੈਡੀਕਲ ਰਿਪੋਰਟ ਹੈ, ਉਹ ਇੱਕ ਖੂਫੀਆ ਰਿਪੋਰਟ ਹੁੰਦੀ ਹੈ, ਜੋ ਕਿ ਹਸਪਤਾਲ ਦੇ ਵਿੱਚੋਂ ਸਿੱਧਾ ਪੁਲਿਸ ਜਿਹੜੀ ਤਫਤੀਸ਼ੀ ਅਫਸਰ ਹੈ ਉਹਨਾਂ ਕੋਲ ਜਾਂਦੀ ਹੈ।
ਹੂੰ
ਉਹਨੂੰ ਨਾ ਤਾਂ ਕਿਸੇ ਮੀਡੀਆ ਦੇ ਬੰਦੇ ਨੇ ਪੜ੍ਹਿਆ, ਨਾ ਉਹ ਕਿਸੇ ਕੋਲ ਹੈਗੀ ਹੈ, ਇੱਥੋਂ ਤੱਕ ਕਿਸੇ ਵਕੀਲ ਸਾਹਿਬ ਕੋਲੇ, ਕਿਸੇ ਕੋਲ ਨਹੀਂ ਗੀ, ਉਹ ਕੌਨਫੀਡੈਂਸ਼ੀਅਲ ਹੈ।
ਹੂੰ ਹੂੰ ਹੂੰ
ਆਪਣੀਆਂ ਇਹ ਨਿਊਜ਼ ਚੱਲ ਰਹੀਆਂ ਵੀ ਇੰਨੀਆਂ ਸੱਟਾਂ ਵੱਜੀਆਂ ਸੀ ਜਾਂ ਆਹ ਉਹਦੇ ਸਰੀਰ ਚੋਂ ਮਿਲਿਆ ਹੈ, ਉਹਨਾਂ ਦਾ ਕੋਈ ਆਧਾਰ ਨਹੀਂ।
ਹੂੰ
ਜਿੰਨੀ ਵੀ ਮੈਡੀਕਲ ਰਿਪੋਰਟ ਹੈ, ਉਹ ਸਾਰੀ ਤੇ ਸਾਰੀ ਤਫਤੀਸ਼ ਦਾ ਹਿੱਸਾ ਹੈ, ਉਹ ਕੌਨਫੀਡੈਂਸ਼ੀਅਲ ਗੱਲ ਹੈ।
ਹੂੰ
ਜਿੰਨਾ ਚਿਰ ਤਾਈਂ ਤਫਤੀਸ਼ ਚੱਲ ਰਹੀ ਹੈ, ਓਨਾ ਚਿਰ ਤਾਈਂ ਉਹ ਕਿਸੇ ਨੂੰ ਨਾ ਮਿਲ ਸਕਦੀ ਹੈ, ਨਾ ਉਹ ਵਕੀਲਾਂ ਨੂੰ ਮਿਲ ਸਕਦੀ ਹੈ ਤੇ ਨਾ ਉਹ ਮੀਡੀਆ 'ਚ ਕਿਸੇ ਕੋਲੇ ਆ ਸਕਦੀ ਹੈ। ਸੋ ਮੈਂ ਖੰਡਨ ਕਰਦਾ ਸਵੇਰ ਦੀਆਂ ਜਿੰਨੀਆਂ ਵੀ ਖਬਰਾਂ ਚੱਲ ਰਹੀਆਂ।
ਮਹੀਪ ਜੀ, ਤੁਸੀਂ ਗੁਰਵਿੰਦਰ ਦੀ ਧਿਰ ਦੇ ਵਕੀਲ ਹੋ, ਕਿ ਜੋ ਸੋਸ਼ਲ ਮੀਡੀਆ ਦੇ ਉੱਪਰ ਜਾਂ ਨਿਊਜ਼ ਚੈਨਲਾਂ ਦੇ ਉੱਪਰ ਖਬਰਾਂ ਚੱਲ ਰਹੀਆਂ ਨੇ, ਇਸ ਤਰੀਕੇ ਦੀ ਕੋਈ ਪੁਸ਼ਟੀ ਨਹੀਂ ਹੋਈ, ਕੋਈ ਪੋਸਟਮਾਰਟਮ ਰਿਪੋਰਟ ਅਫੀਸ਼ੀਅਲ ਤੌਰ ਤੇ ਫਿਲਹਾਲ ਨਹੀਂ ਆਈ?
ਬਿਲਕੁਲ ਜੀ, ਬੜੀਆਂ ਅਜਿਹੀਆਂ ਗੱਲਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ, ਜੋ ਜਿਨ੍ਹਾਂ ਦਾ ਕੋਈ ਆਧਾਰ ਨਹੀਂ, ਕੋਈ ਤੱਥ ਨਹੀਂ, ਉਹ ਪਤਾ ਨਹੀਂ ਕਿਵੇਂ ਇਹ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਚੱਲ ਰਹੀਆਂ। ਜੋ ਸੱਚਾਈ ਹੈ, ਉਹ ਜੋ ਕੁਝ ਤਫਤੀਸ਼ ਦੇ ਵਿੱਚ ਚੱਲ ਰਿਹਾ, ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ, ਕਿਉਂਕਿ ਹੱਲੇ ਤਾਂ ਸਿਰਫ ਅੱਠ ਨੌਂ ਦਿਨ ਹੀ ਹੋਏ ਆ ਇਹ ਇਸ ਵਾਕਿਆ ਨੂੰ।
ਹੂੰ ਬਿਲਕੁਲ।
ਸੋ ਤਫਤੀਸ਼ ਜਿੰਨਾ ਚਿਰ ਤਾਈਂ ਪੰਜਾਬ ਪੁਲਿਸ ਦੀ ਤਫਤੀਸ਼ ਮੁਕੰਮਲ ਨਹੀਂ ਹੁੰਦੀ, ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੁੰਦੀ, ਇਹ ਕੌਨਫੀਡੈਂਸ਼ੀਅਲ ਗੱਲਾਂ ਨੇ, ਇਹਨਾਂ ਦਾ ਕੋਈ ਆਧਾਰ ਨਹੀਂ।
ਹੂੰ
ਜਿਹੜੀ ਮੈਡੀਕਲ ਰਿਪੋਰਟ ਹੈ, ਉਹ ਇੱਕ ਸਿਰਫ ਪੰਜਾਬ ਪੁਲਿਸ ਅਤੇ ਜਿਹੜੇ ਲੀਗਲ ਮੈਡੀਕਲ ਕਾਲਜ ਆ ਉਹਦੇ ਕੋਲੇ ਹੈ ਜੀ।
ਹੂੰ ਤਾਂ ਮਹੀਪ ਜੀ, ਇਸ ਮਾਮਲੇ ਨੂੰ ਲੈ ਕੇ ਚਲੋ ਹਾਲਾਂਕਿ ਤੁਸੀਂ ਇਹਨਾਂ ਖਬਰਾਂ ਦਾ ਖੰਡਨ ਕੀਤਾ ਕਿ ਕੋਈ ਵੀ ਪੋਸਟਮਾਰਟਮ ਰਿਪੋਰਟ ਨਹੀਂ ਆਈ, ਪਰ ਜਦੋਂ ਤੋਂ ਤਿੰਨ ਬੰਦੇ ਗ੍ਰਿਫਤਾਰ ਕੀਤੇ ਜਾਂਦੇ ਨੇ ਕਿ ਰੁਪਿੰਦਰ, ਉਸ ਦਾ ਇੱਕ ਪ੍ਰੇਮੀ ਹੈ ਜਿਹੜਾ ਹਰਕਮਲ, ਤੇ ਉਸ ਦਾ ਇੱਕ ਹੋਰ ਸਾਥੀ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਂਦਾ, ਕੀ ਇਸ ਤੋਂ ਬਾਅਦ ਕਿਸ ਤਰੀਕੇ ਦੇ ਖੁਲਾਸੇ ਹੋਏ ਨੇ ਤਫਤੀਸ਼ ਦੇ ਵਿੱਚ, ਕੋਈ ਹੋਰ ਵੱਡਾ ਅਪਡੇਟ ਸਾਹਮਣੇ ਆਇਆ ਇਸ ਮਾਮਲੇ ਨੂੰ ਲੈ ਕੇ ਕਿ ਕਿਸ ਤਰੀਕੇ ਮੌਤ ਜਾਂ ਫਿਰ ਕਿੰਨੇ ਸਮੇਂ ਤੋਂ ਕੋਈ ਪਲਾਨਿੰਗ ਕਰ ਰਹੇ ਸੀ, ਕਿਸ ਤਰੀਕੇ ਦੀ ਕੋਈ ਗੱਲਬਾਤ ਹੋਵੇ?
ਅ, ਮੈਂ ਅ, ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਦੱਸਣਾ ਚਾਹੁੰਦਾ ਕਿ ਜਿਹੜੇ ਤਿੰਨ ਮੁਲਜ਼ਮ ਹੈ, ਉਹਦੇ ਵਿੱਚੋਂ ਇੱਕ ਮੁਲਜ਼ਮ ਡੱਬਵਾਲੀ ਦਾ ਰਹਿਣ ਵਾਲਾ ਹੈ, ਜਿਹਦੇ ਜਿਹਦੇ ਅ, ਸਬੰਧ ਅ, ਨਸ਼ਾ ਤਸਕਰਾਂ ਨਾਲ ਅ, ਲੱਗ ਰਹੇ ਨੇ। ਤੇ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜਾ ਮੁਲਜ਼ਮ ਨੰਬਰ ਦੋ ਹੈ, ਉਹਦੇ ਪਿਤਾ ਜੀ ਦੀ ਇੱਕ ਮੈਡੀਕਲ ਸਟੋਰ ਹੈ ਉਸ ਪਿੰਡ ਦੇ ਵਿੱਚ, ਬੱਲੂਆਣੇ ਦੇ ਵਿੱਚ, ਤੇ ਉਸ ਮੈਡੀਕਲ ਡੱਬਵਾਲੀ ਪਿੰਡ ਦਾ ਉਹਨਾਂ ਦਾ ਆਪਸ ਚ ਕੀ ਕਨੈਕਸ਼ਨ ਹੈ, ਇਹ ਪੜਤਾਲ ਦਾ ਹਿੱਸਾ। ਮੈਂ ਤਾਂ ਹੀ ਬੇਨਤੀ ਕਰਦਾ ਕਿ ਜੇ ਤੁਸੀਂ ਪੰਜਾਬ ਪੁਲਿਸ ਨੂੰ ਤੇ ਤਫਤੀਸ਼ੀਆਂ ਨੂੰ ਥੋੜਾ ਜਿਹਾ ਸਮਾਂ ਹੋਰ ਦਿਓ ਤਾਂ ਸਾਰੀਆਂ ਗੱਲਾਂ ਪੰਜਾਬੀਆਂ ਦੇ ਸਾਹਮਣੇ ਨਿਖੜ ਕੇ ਬਾਹਰ ਆ ਜਾਣਗੀਆਂ, ਕਿਉਂਕਿ ਜਿਹੜੀ ਤਫਤੀਸ਼ ਹੈ ਇਹ ਕਈ ਪਹਿਲੂਆਂ ਤੋਂ ਚੱਲਦੀ ਹੈ। ਇਹ ਵੀ ਹੋ ਸਕਦਾ ਹੈ, ਇਹ ਵੀ ਹੋ ਸਕਦਾ ਹੈ, ਇਹ ਵੀ ਹੋ ਸਕਦਾ ਹੈ। ਉਹ ਵੱਖ-ਵੱਖ ਅ, ਅ, ਜਿਹੜਾ ਦਿਸ਼ਾਵਾਂ ਦੇ ਵਿੱਚ ਇਨਵੈਸਟੀਗੇਸ਼ਨ ਚੱਲਦੀ ਹੈ, ਉਹਦੇ ਵਿੱਚੋਂ ਜਿਹੜੀ ਗੱਲ ਨਿਕਲ ਕੇ ਬਾਹਰ ਆਉਂਦੀ ਹੈ, ਉਹ ਫਾਈਲ ਦੇ ਉੱਤੇ ਆ ਜਾਂਦੀ ਹੈ।